ਬਾਹਰੋਂ ਉਹਨਾਂ ਲੋਕਾਂ ਨੂੰ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਸ਼ਾਇਦ ਇਹ ਲੋਕੀ ਲੇਜ਼ੀ ਆ ਜਾਂ ਨਿਕੰਮੇ ਲੋਕ ਆ ਜਾਂ ਜੇ ਡਰੱਗਸ ਤੇ ਹੀ ਆ, ਜੇ ਇਹ ਚਾਹਣ ਤਾਂ ਆਪਣੀ ਜ਼ਿੰਦਗੀ ਸਵਾਰ ਵੀ ਸਕਦੇ ਆ।
ਹੂੰ ਹੂੰ ਜਾਂ ਸਿਰਫ ਡਰੱਗਸ ਤੇ ਹੀ ਹੈਗੇ ਨੇ। ਰਾਈਟ, ਬੈਟਰ ਕਰ ਸਕਦੇ ਨੇ ਜੀ।
ਪਰ ਜਦੋਂ ਅਸੀਂ ਕਰੀਬ ਜਾ ਕੇ ਦੇਖਦੇ ਆ, ਫਿਰ ਪਤਾ ਲੱਗਦਾ ਵੀ ਅਸਲ ਸਿਚੁਏਸ਼ਨ ਕੀ ਆ।
ਹੂੰ ਹੂੰ ਓਕੇ,
ਤਾਂ ਹੈਗੇ ਆ ਲੋਕ ਜਿਹੜੇ ਨਸ਼ਿਆਂ ਦੇ ਵਿੱਚ ਲੱਗੇ ਹੋਏ ਆ, ਜਿਹੜੇ ਬੇਘਰ ਆ, ਉਹ ਵੀ ਬਹੁਤ ਆਉਂਦੇ ਆ ਸਾਡੇ ਕੋਲ, ਪਰ ਉਹਨਾਂ ਦੀ ਵੀ ਸਿਚੁਏਸ਼ਨ ਸਮਝਣ ਦੀ ਲੋੜ ਆ।
ਰਾਈਟ, ਹਾਂ ਹਾਂ ਓਕੇ, ਰਾਈਟ,
ਹੁਣ ਆਪਣੇ ਪੰਜਾਬ ਦੇ ਵਿੱਚ ਵੀ ਕਾਫੀ ਡਰੱਗ ਦੀ ਪ੍ਰੋਬਲਮ ਹੈਗੀ ਆ, ਤੇ ਕੀ ਆਪਾਂ ਉਹਨਾਂ ਨੌਜਵਾਨਾਂ ਨੂੰ ਦੋਸ਼ ਦੇਵਾਂਗੇ?
ਜੀ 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 ਜੀ
ਨਹੀਂ, ਆਪਾਂ ਸਮਝਦੇ ਹਾਂ ਵੀ ਉਹਨਾਂ ਦੀ ਐਨਵਾਇਰਮੈਂਟ ਵੀ ਕੁਛ ਐਸੀ ਬਣੀ ਹੋਈ ਆ ਵੀ ਉਹਨਾਂ ਨੂੰ ਉਸ ਪਾਸੇ ਉਹ ਲੱਗ ਜਾਂਦੇ ਆ।
ਰਾਈਟ, ਹੂੰ ਹੂੰ ਰਾਈਟ।
ਸੋ ਇੱਥੇ ਵੀ ਕੁਛ ਐਸੀ ਸਿਚੁਏਸ਼ਨ ਆ।
ਇਹ ਵੀ ਉਸ ਤਰ੍ਹਾਂ ਹੀ ਸਟੈਡੀ ਫਲੋ ਹੈਗਾ ਜਾਂ ਕਦੀ ਘਟਿਆ ਜਾਂ ਹੁਣ ਵਧਿਆ ਹੈਗਾ?
ਫਲੋ ਤਾਂ ਸਟੈਡੀ ਹੀ ਰਿਹਾ, ਪਰ ਅਸੀਂ ਦੇਖਦੇ ਹਾਂ ਵੀ ਜਿਹੜੇ ਲੋਕ ਆ ਰਹੇ ਆ ਉਹ ਥੋੜ੍ਹੇ ਜਿਹੇ ਹੁਣ ਸਾਰੀ ਫੈਮਲੀਜ਼ ਆ ਰਹੀਆਂ।
ਅੱਛਾ, ਓਕੇ, ਇੰਡੀਵਿਜੂਅਲਸ, ਹਾਂ ਹਾਂ
ਪਹਿਲਾਂ ਤਾਂ ਸੀਗੇ ਵੀ ਸਿੰਗਲ ਇੰਡੀਵਿਜੂਅਲਸ, ਤਾਂ ਹੁਣ ਜਿਹੜੇ ਸਪੈਸ਼ਲੀ ਨਵੇਂ ਇਮੀਗ੍ਰੈਂਟ ਆ, ਉਹ ਦੇਖਦੇ ਹਾਂ ਵੀ ਸਾਰੇ ਫੈਮਲੀਜ਼, ਬੱਚਿਆਂ ਸਮੇਤ ਫੈਮਲੀਜ਼ ਨਾਲ ਆ ਰਹੀਆਂ।
ਜੀ, ਨਾਲ ਆ ਰਹੇ ਨੇ। ਓਕੇ। The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ ਕਿ ਗੁਰੂ ਨਾਨਕ ਦਾ ਜੋ ਸਿਧਾਂਤ ਹੈ ਲੰਗਰ ਦਾ, ਉਸ ਨੂੰ ਕਿਸ ਤਰੀਕੇ ਨਾਲ ਇਨ ਪ੍ਰੈਕਟਿਸ ਜਿਹੜੇ ਲੋਕਾਂ ਨੂੰ ਵਾਕਿਆ 'ਚ ਹੀ ਲੋੜ ਹੈ ਉਹਨਾਂ ਤੱਕ ਪਹੁੰਚ ਕਰਕੇ ਗੁਰੂ ਨਾਨਕ ਫ੍ਰੀ ਕਿਚਨ ਕੰਮ ਕਰ ਰਿਹਾ ਹੈ। ਇਸ ਸੰਬੰਧ ਵਿੱਚ ਮੇਰੇ ਨਾਲ ਸਟੂਡੀਓ ਵਿੱਚ ਆਏ ਹੋਏ ਨੇ Navjot Kaur Sanghera ਜੀ। ਸੋ ਇਹ ਵੋਲੰਟੀਅਰ ਨੇ ਸੰਸਥਾ ਦੇ ਨਾਲ, ਇਹਨਾਂ ਨਾਲ ਅੱਜ ਗੱਲਬਾਤ ਕਰਕੇ ਜਾਣਕਾਰੀ ਲੈਂਦੇ ਹਾਂ ਕੀ ਹੈ ਸਥਿਤੀ ਡਾਊਨਟਾਊਨ ਈਸਟ ਸਾਈਡ ਦੀ, ਕਿਸ ਤਰੀਕੇ ਨਾਲ ਗੁਰੂ ਨਾਨਕ ਫ੍ਰੀ ਕਿਚਨ ਸਰਵ ਕਰ ਰਿਹਾ ਹੈ। ਜੀ ਅਨੂ ਜੀ, welcome to the program.
Thank you ਜੀ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ ਜੀ। ਸੋ ਸ਼ੁਰੂਆਤ ਕਰਨੇ ਜੀ, ਨਵਜੋਤ ਜੀ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿੰਨੇ ਸਾਲ ਹੋ ਗਏ ਗੁਰੂ ਨਾਨਕ ਫ੍ਰੀ ਕਿਚਨ ਨੂੰ ਇਹ ਕੰਮ ਕਰਦੇ ਹੋਏ ਤੇ ਕਿਹੜੇ ਇਲਾਕਿਆਂ ਵਿੱਚ ਜਾ ਕੇ ਤੁਸੀਂ ਫੂਡ ਸਰਵ ਕਰ ਰਹੇ ਹੈਗੇ ਹੋ?
ਇਹ ਸੰਸਥਾ 2006 ਤੋਂ ਸੇਵਾ ਨਿਭਾ ਰਹੀ ਆ।
ਅੱਛਾ,
ਲੰਗਰ ਸਰਵ ਹੋ ਰਿਹਾ in the downtown east side area of Vancouver, Main and Hastings ਦੇ ਲਾਗੇ।
okay, ਓਕੇ,
ਤਾਂ every weekend, Saturday and Sunday, ਦੋਨੇ ਡੇ, ਬੋਥ ਡੇਜ਼, ਐਂਡ ਤਕਰੀਬਨ ਅਬਾਊਟ 500 ਲੋਕੀ ਆਉਂਦੇ ਆ ਖਾਣਾ ਖਾਣ।
ਅੱਛਾ ਜੀ, ਓਕੇ, ਉਹ ਅੱਛਾ। ਸੋ ਵਾਈ ਡਾਊਨਟਾਊਨ ਈਸਟ ਸਾਈਡ ਤੇ ਇਹ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਫੂਡ ਸਰਵ ਕਰਦੇ ਹੈਗੇ ਹੋ?
Yeah, that's a good question. So ਆਪਾਂ ਦੇਖਦੇ ਹਾਂ ਵੀ ਡਾਊਨਟਾਊਨ ਈਸਟ ਸਾਈਡ ਤੇ ਜਦੋਂ when we drive in through that area ਵੀ ਲੋਕੀ ਬੇਘਰ ਲੱਗ ਰਹੇ ਆ, ਨਸ਼ਿਆਂ 'ਚ ਲੱਗ ਰਹੇ ਆ।
ਹੂੰ ਹੂੰ ਜੀ,
ਸੋ ਪਰ ਅਸਲ 'ਚ ਇਹ ਗੱਲ ਹੁੰਦੀ ਆ ਵੀ ਜਦੋਂ ਆਪਾਂ ਬਾਹਰੋਂ ਉਹਨਾਂ ਲੋਕਾਂ ਨੂੰ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਸ਼ਾਇਦ ਇਹ ਲੋਕੀ ਲੇਜ਼ੀ ਆ ਜਾਂ ਨਿਕੰਮੇ ਲੋਕ ਆ ਜਾਂ ਜੇ ਡਰੱਗਸ ਤੇ ਹੀ ਆ, ਜੇ ਇਹ ਚਾਹਣ ਤਾਂ ਆਪਣੀ ਜ਼ਿੰਦਗੀ ਸਵਾਰ ਵੀ ਸਕਦੇ ਆ।
ਹੂੰ ਹੂੰ ਜਾਂ ਸਿਰਫ ਡਰੱਗਸ ਤੇ ਹੀ ਹੈਗੇ ਨੇ। ਰਾਈਟ, ਬੈਟਰ ਕਰ ਸਕਦੇ ਨੇ ਜੀ।
ਪਰ ਜਦੋਂ ਅਸੀਂ ਕਰੀਬ ਜਾ ਕੇ ਦੇਖਦੇ ਹਾਂ, ਫਿਰ ਪਤਾ ਲੱਗਦਾ ਵੀ ਅਸਲ ਸਿਚੁਏਸ਼ਨ ਕੀ ਆ।
ਹੂੰ ਹੂੰ ਓਕੇ,
ਤਾਂ ਇਹ ਜ਼ਰੂਰੀ ਵੀ ਨਹੀਂ ਵੀ ਉਹ ਸਾਰੇ ਲੋਕ ਬੇਘਰ ਹੀ ਆ।
ਕੁਛ ਤਾਂ ਉਸ ਏਰੀਆ ਦੇ ਵਿੱਚ ਕਾਫੀ ਲੋ ਰੈਂਟਲ ਹਾਊਸਿੰਗ ਯੂਨਿਟਸ ਹੈਗੇ ਆ ਗਵਰਨਮੈਂਟ ਫੰਡਿੰਗ ਦੇ ਨਾਲ।
ਜੀ। ਓਕੇ।
ਤਾਂ ਉਹਨਾਂ ਲੋ ਰੈਂਟਲ ਹਾਊਸਿੰਗ ਯੂਨਿਟਸ ਦੇ ਵਿੱਚ ਐਸੇ ਵੀ ਲੋਕ ਰਹਿੰਦੇ ਆ ਜਿਹੜੇ ਨਵੇਂ ਇਮੀਗ੍ਰੈਂਟ ਆ, ਫੋਰ ਐਗਜ਼ਾਮਪਲ ਆਪਣੇ ਕੋਲ ਇੱਕ ਆਇਰਨ ਤੋਂ ਇੱਕ ਪਰਿਵਾਰ ਆਉਂਦਾ, ਉਹ ਬੱਚਿਆਂ ਸਣੇ ਆਉਂਦੇ ਆ ਲੰਗਰ ਛਕਣ, ਉਹਨਾਂ ਦੀ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਆ।
ਓਕੇ। ਹੂੰ ਹੂੰ
ਉਹ ਇੱਥੇ ਕੋਈ ਕਿਸੇ ਨੂੰ ਜਾਣਦੇ ਨਹੀਂ, ਸੋ ਇਕੱਲੇ ਹੀ ਹੈਗੇ ਆ, ਉਹਨਾਂ ਦੀ ਸਪੋਰਟ ਸਿਸਟਮ ਹੈ ਨਹੀਂ।
ਰਾਈਟ। ਜੀ। ਓਕੇ।
ਅਨਫੋਰਚੂਨੇਟਲੀ ਉਹਨਾਂ ਲੋ ਰੈਂਟਲ ਹਾਊਸਿੰਗ ਯੂਨਿਟਸ ਦੇ ਵਿੱਚ ਬਹੁਤ ਸੀਨੀਅਰਸ ਵੀ ਰਹਿ ਰਹੇ ਆ।
Okay.
We have a lot of seniors living in poverty.
ਹੂੰ ਹੂੰ
ਔਰ ਤੁਸੀਂ ਹੈਰਾਨ ਹੋਵੋਗੇ ਵੀ ਕੁਝ ਤਾਂ ਐਸੇ ਵੀ ਲੋਕ ਆ ਜਿਹੜੇ ਕਿ ਇੱਕ ਟਾਈਮ ਤੇ ਪ੍ਰੋਫੈਸ਼ਨਲ ਲੋਕ ਰਹੇ ਆ, ਉਹਨਾਂ ਦਾ ਸਭ ਕੁਝ ਸੀਗਾ, ਉਹਨਾਂ ਕੋ ਉਹਨਾਂ ਦੀ ਜੌਬ ਸੀ, ਪਰਿਵਾਰ ਸੀ, ਘਰ ਸੀ, ਪਰ ਕਿਸੇ ਪ੍ਰੋਬਲਮ ਦੇ ਕਾਰਨ ਉਹਨਾਂ ਤੋਂ ਸਿਚੁਏਸ਼ਨ ਨਹੀਂ ਸਾਂਭ ਹੋਈ ਤਾਂ ਉਹਨਾਂ ਦੀ ਸਿਚੁਏਸ਼ਨ ਵਿਗੜ ਗਈ, ਸਾਰਾ ਕੁਝ ਛੁੱਟ ਗਿਆ।
ਓਕੇ। ਹੂੰ ਹਾਂ ਹਾਂ ਹੂੰ ਹੂੰ
For example, mental health issues ਹੋ ਸਕਦੇ ਆ।
ਜੀ।
ਸੋ ਹਰੇਕ ਕਮਿਊਨਿਟੀ ਦੇ ਵਿੱਚ ਉਹੋ ਜਿਹੀ ਸਪੋਰਟ ਸਿਸਟਮ ਨਹੀਂ ਹੁੰਦੀ ਜਿਹੜੀ ਕਿ ਆਪਣੀ ਕਮਿਊਨਿਟੀ ਦੇ ਵਿੱਚ ਹੈਗੀ ਆ। ਹੁਣ ਲੰਗਰ ਦੀ ਆਪਾਂ ਗੱਲ ਕਰਦੇ ਹਾਂ, ਸੋ ਫੋਰ ਐਗਜ਼ਾਮਪਲ ਆਪਣੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਆ, ਉਹ ਵੀ ਬਹੁਤ ਮੁਸ਼ਕਲਾਂ ਫੇਸ ਕਰਦੇ ਆ, ਪਰ ਆਪਣੀ ਇਸ ਕਮਿਊਨਿਟੀ ਦੇ ਵਿੱਚ ਐਸੀ ਸਪੋਰਟ ਸਿਸਟਮ ਬਣੀ ਹੋਈ ਆ ਗੁਰਦੁਆਰਿਆਂ ਰਾਹੀਂ ਜਾਂ ਆਪਣੇ GNFK ਰਾਹੀਂ, ਖਾਲਸਾ ਏਡ ਵਰਗੀ ਸੰਸਥਾਵਾਂ ਰਾਹੀਂ, ਜਿਹੜੇ ਕਿ ਉਹਨਾਂ ਦੀ ਹੈਲਪ ਕਰ ਸਕਣ ਔਰ ਉਹਨਾਂ ਦੀ ਸਿਚੁਏਸ਼ਨ ਫਿਰ ਵੀ ਸੰਭਲ ਜਾਂਦੇ ਆ।
ਐਬਸੋਲੂਟਲੀ, ਖਾਸ ਤੌਰ ਤੇ ਜਦੋਂ ਲੰਗਰ ਦੀ ਅਸੀਂ ਗੱਲ ਕਰਦੇ ਹਾਂ ਜੀ। ਬਿਲਕੁਲ ਜੀ। ਰਾਈਟ। ਜੀ। ਰਾਈਟ। ਹੂੰ ਹੂੰ ਰਾਈਟ। ਸੋ ਨਵਜੋਤ ਜੀ, you have touched a very interesting point, ਕਿਉਂਕਿ ਆਮ ਤੌਰ ਦੇ ਉੱਤੇ ਇੱਕ ਪਰਸੈਪਸ਼ਨ ਹੈਗੀ ਹੈ ਕਿ ਜੀ ਜਿਹੜੇ ਲੋਕਾਂ ਨੂੰ ਤੁਸੀਂ ਖਾਣਾ ਖਵਾ ਰਹੇ ਹੋ ਤਾਂ ਖਾਣਾ ਬਸ ਵੈਸੇ ਹੀ, ਕੰਮ ਤੇ ਕੁਝ ਕਰਦੇ ਨਹੀਂ, ਕਿਉਂ ਉਹਨਾਂ ਨੂੰ ਫੀਡ ਕਰਨਾ? ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਈ ਐਸੇ ਉਹਨਾਂ 'ਚ ਪ੍ਰੋਫੈਸ਼ਨਲਸ ਵੀ ਨੇ, ਸਰਕਮਸਟੈਂਸਸ ਦੇ ਕਾਰਨ ਉਹਨਾਂ ਨੂੰ ਇਹੋ ਜਿਹੇ ਲੈਵਲ ਤੇ ਆਉਣਾ ਪਿਆ ਜਿਹਨਾਂ ਨੂੰ ਕਿ ਸਪੋਰਟ ਦੀ ਲੋੜ ਪਈ।
ਸਰਕਮ ਔਰ ਆਈ ਮੀਨ, ਇਹ ਵੀ ਜ਼ਰੂਰ ਹੈਗਾ ਵੀ ਹੈਗੇ ਆ ਲੋਕ ਜਿਹੜੇ ਨਸ਼ਿਆਂ ਦੇ ਵਿੱਚ ਲੱਗੇ ਹੋਏ ਆ, ਜਿਹੜੇ ਬੇਘਰ ਆ, ਉਹ ਵੀ ਬਹੁਤ ਆਉਂਦੇ ਆ ਸਾਡੇ ਕੋਲ, ਪਰ ਉਹਨਾਂ ਦੀ ਵੀ ਸਿਚੁਏਸ਼ਨ ਸਮਝਣ ਦੀ ਲੋੜ ਆ।
ਰਾਈਟ। ਹਾਂ ਹਾਂ ਓਕੇ। ਰਾਈਟ।
ਹੁਣ ਆਪਣੇ ਪੰਜਾਬ ਦੇ ਵਿੱਚ ਵੀ ਕਾਫੀ ਡਰੱਗ ਦੀ ਪ੍ਰੋਬਲਮ ਹੈਗੀ ਆ, ਤੇ ਕੀ ਆਪਾਂ ਉਹਨਾਂ ਨੌਜਵਾਨਾਂ ਨੂੰ ਦੋਸ਼ ਦੇਵਾਂਗੇ?
ਜੀ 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 ਜੀ।
ਨਹੀਂ, ਆਪਾਂ ਸਮਝਦੇ ਹਾਂ ਵੀ ਉਹਨਾਂ ਦੀ ਐਨਵਾਇਰਮੈਂਟ ਵੀ ਕੁਝ ਐਸੀ ਬਣੀ ਹੋਈ ਆ ਵੀ ਉਹਨਾਂ ਨੂੰ ਉਸ ਪਾਸੇ ਉਹ ਲੱਗ ਜਾਂਦੇ ਆ।
ਰਾਈਟ। ਹੂੰ ਹੂੰ
ਸੋ ਇੱਥੇ ਵੀ ਕੁਝ ਐਸੀ ਸਿਚੁਏਸ਼ਨ ਆ।
ਰਾਈਟ। ਹਾਂ ਹਾਂ
ਜਿਹੜੇ ਉਹ ਲੋਕ ਆ, ਜ਼ਿਆਦਾ ਤਾਂ ਉਹ ਮੂਲਵਾਸੀ ਲੋਕ ਆ, ਜਿਹੜੇ ਕਿ Canada ਦੀ ਹਿਸਟਰੀ ਦੇ ਵਿੱਚ ਉਹਨਾਂ ਦੇ ਨਾਲ ਬਹੁਤ ਧੱਕਾ ਹੋਇਆ, ਉਹਨਾਂ ਨੂੰ ਐਸਾ ਦਬਾਇਆ ਗਿਆ ਕਿ ਉਹ ਅੱਜ ਤੱਕ ਵੀ ਉਸ ਚੱਕਰ ਦੇ ਵਿੱਚ ਫਸੇ ਹੋਏ ਆ, ਉਹ ਆਪਣੇ ਆਪ ਨੂੰ ਬਾਹਰ ਨਹੀਂ ਨਿਕਾਲ ਸਕੇ ਜਾਂ ਉਹਨਾਂ ਨੂੰ ਪੂਰੇ ਸਪੋਰਟ ਵੀ ਨਹੀਂ ਮਿਲ ਰਹੇ ਵੀ ਉਹਨਾਂ ਨੂੰ ਉਹ ਬਾਹਰ ਉਸ ਸਿਚੁਏਸ਼ਨ ਚੋਂ ਬਾਹਰ ਨਿਕਲ ਸਕਣ।
ਰਾਈਟ। ਜੀ। ਹੂੰ ਹੂੰ ਬਾਹਰ ਨਹੀਂ ਨਿਕਲ ਸਕੇ ਜੀ। ਰਾਈਟ। ਰਾਈਟ।
ਔਰ ਜਦੋਂ ਕਿਸੇ ਪਾਸੇ ਵੀ ਉਮੀਦ ਨਹੀਂ ਦਿਸਦੀ ਤਾਂ ਬੰਦਾ ਇਦਾਂ ਦੇ ਕੰਮਾਂ ਦੇ ਵਿੱਚ ਫਸਦਾ ਆ।
ਬਿਲਕੁਲ।
ਯਾ
ਇਨੀਸ਼ੀਅਲੀ ਜਦੋਂ ਇਹ ਕੰਮ ਸ਼ੁਰੂ ਕੀਤਾ ਗਿਆ ਸੀ, 2006 'ਚ ਸ਼ਾਇਦ ਸ਼ੁਰੂ ਕੀਤਾ ਸੀ, ਉਸ ਸਮੇਂ ਥੋੜ੍ਹੀ ਜਿਹੀ ਇਨੀਸ਼ੀਅਲ ਰੈਜ਼ਿਸਟੈਂਸ ਹੈਗੀ ਸੀ ਇਹ ਲੋਕਾਂ ਵੱਲੋਂ ਕਿ ਜੀ ਇਹ ਲੋਕ ਕਿਉਂ ਆਉਂਦੇ ਨੇ ਇੱਥੇ, ਕਿਉਂਕਿ ਆਮ ਤੌਰ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਕਈ ਨਾ ਕੋਈ ਮੋਟਿਵ ਹੁੰਦਾ ਹੈ behind these kind of services.
ਹਾਂਜੀ, ਰਾਈਟ, ਯਾ right,
ਉਹ ਲੋਕਾਂ ਨੂੰ ਮੈਨੂੰ ਯਾਦ ਇਨੀਸ਼ੀਅਲੀ ਰੈਜ਼ਿਸਟੈਂਸ ਹੈਗੀ ਸੀ ਜੀ ਕਿ ਇੱਥੇ ਸਾਡਾ ਧਰਮ ਤਾਂ ਨਹੀਂ ਇਹ ਚੇਂਜ ਕਰਾਉਣਾ ਚਾਹੁੰਦੇ ਜਾਂ ਕੋਈ ਹੋਰ ਕਾਰਨ ਤਾਂ ਨਹੀਂ ਹੈਗਾ।
ਯਾ।
What is the situation now? ਹੁਣ ਕਿਸ ਤਰੀਕੇ ਦਾ ਤੁਹਾਡਾ ਤਾਲਮੇਲ ਹੈਗਾ ਉਹਨਾਂ ਨਾਲ?
ਹੁਣ ਤਾਂ ਉਹ ਸੇਮ, ਕਈ ਵਾਰੀ ਉਹੀ ਸੇਮ ਲੋਕ ਆਉਂਦੇ ਆ ਐਵਰੀ ਵੀਕ ਤੇ ਉਹ ਉਹਨਾਂ ਦੇ ਨਾਲ ਜਾਣਕਾਰੀ ਵੀ ਥੋੜੀ ਬਹੁਤ ਬਣ ਗਈ ਆ ਔਰ ਇੰਨੇ ਸਾਲਾਂ ਤੋਂ ਬਾਅਦ ਉਹਨਾਂ ਦਾ ਸਾਡੇ ਤੇ ਟਰਸਟ ਹੈਗਾ ਆ, ਟਰਸਟ ਬਣ ਗਿਆ ਆ, ਉਹ ਥੋੜੀ ਜਿਹੀ ਰਿਲੇਸ਼ਨਸ਼ਿਪ ਬਣ ਗਈ ਆ।
ਹਾਂ ਹਾਂ ਜੀ, ਟਰਸਟ ਹੈਗਾ। ਓਕੇ, ਰਾਈਟ, ਹਾਂ ਹਾਂ
ਸੋ ਇਸ ਗੱਲ ਦਾ ਵੀ ਅਸੀਂ ਫਾਇਦਾ ਲੈਣਾ ਚਾਹੁੰਦੇ ਆ ਵੀ ਜਦੋਂ ਗਾਂਹ ਜਾ ਕੇ ਆਪਣੀ ਉੱਥੇ ਹੁਣ ਬਿਲਡਿੰਗ ਤਿਆਰ ਹੋ ਰਹੀ ਆ ਡਾਊਨਟਾਊਨ ਈਸਟ ਸਾਈਡ ਹੇਸਟਿੰਗਸ ਦੇ ਉੱਤੇ, ਤਕਰੀਬਨ 4-5 ਮਹੀਨਿਆਂ ਦੇ ਵਿੱਚ ਰੈਡੀ ਹੋ ਜਾਣੀ ਆ, ਤਾਂ ਉਹ ਲੋਕ ਸਾਨੂੰ ਜਾਣਦੇ ਆ, ਸਾਡੇ ਤੇ ਟਰਸਟ ਕਰਦੇ ਆ, ਸਾਡੇ ਕੋਲ ਉੱਥੇ ਬਿਲਡਿੰਗ ਦੇ ਵਿੱਚ ਵੀ ਆਉਣਗੇ ਤਾਂ ਸਾਨੂੰ ਸ਼ਾਇਦ ਮੌਕਾ ਮਿਲੇ ਵੀ ਉਹਨਾਂ ਲੋਕਾਂ ਨੂੰ ਗਵਰਨਮੈਂਟ ਸੇਵਾਵਾਂ ਦੇ ਨਾਲ ਜੋੜਨ ਦਾ, ਤਾਂ ਕਿ ਉਹਨਾਂ ਨੂੰ ਪ੍ਰੋਪਰ ਹੈਲਪ, ਪ੍ਰੋਪਰ ਪਲੇਸ।
ਜੀ, ਓਕੇ, ਹਾਂ ਹਾਂ ਜੀ, ਓਕੇ। ਸੋ ਇੱਕ ਪ੍ਰੋਪਰ ਪਲੇਸ ਹੋ ਜਾਏਗੀ। ਤੇ ਹੁਣ ਕਿਸ ਤਰ੍ਹਾਂ ਆਪਰੇਟ ਕਰਦੇ ਹੋ ਤੁਸੀਂ?
ਹਾਂਜੀ,
ਜਿਹੜਾ ਲੰਗਰ ਬਣਾਉਂਦੇ ਹੋ, ਕੀ ਉੱਥੇ ਜਾ ਕੇ ਬਣਾਉਂਦੇ ਹੋ ਜਾਂ ਕੀ ਇਹਦਾ ਪ੍ਰੋਸੈਸ ਕੀ ਹੈ? ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ।
ਇਹਦੇ ਵਿੱਚ ਆਪਣੇ ਗੁਰੂ ਘਰ ਸਾਹਿਬ, ਗੁਰੂ ਘਰ ਸਾਹਿਬ ਦੀ ਬਹੁਤ ਮਦਦ ਆ।
ਅੱਛਾ ਜੀ, ਜੀ, ਹਾਂ ਹਾਂ,
ਸੈਚਰਡੇ ਵਾਲੇ ਦਿਨ ਸਕਾਟ ਰੋਡ ਵਾਲੇ ਗੁਰਦੁਆਰੇ ਸਾਹਿਬ ਦੇ ਵਿੱਚ ਲੰਗਰ ਤਿਆਰ ਹੁੰਦਾ ਤੇ ਸੰਡੇ ਵਾਲੇ ਦਿਨ ਆਪਣੇ ਸੁਖਸਾਗਰ ਗੁਰਦੁਆਰੇ ਸਾਹਿਬ ਵਿੱਚ ਲੰਗਰ ਤਿਆਰ, ਉੱਥੋਂ ਤਿਆਰ ਹੋ ਕੇ ਫਿਰ ਉੱਥੋਂ ਜਾਂਦਾ ਆ।
ਅੱਛਾ ਜੀ, ਓ ਵੰਡਰਫੁਲ। ਸੋ ਇਹ ਜਿਹੜਾ ਲੰਗਰ ਪ੍ਰਿਪੇਅਰ ਕੀਤਾ ਜਾਂਦਾ ਹੈ, ਕੋਈ ਵੋਲੰਟੀਅਰਸ ਨੇ ਜਾਂ ਕੋਈ ਪੇਡ ਸਟਾਫ ਤੁਸੀਂ ਰੱਖਿਆ ਹੋਇਆ?
These are all volunteers.
ਓ wonderful,
ਆਪਣੇ Guru Nanak Free Kitchen, we don't have any paid staff.
Okay, ਹਾਂ ਹਾਂ
We're all volunteers. ਸਵੇਰੇ ਕੁਕਿੰਗ ਗਰੁੱਪ ਬਣੀ ਹੋਈ ਆ ਤਾਂ ਉਹ ਜਾ ਕੇ ਕੁਕਿੰਗ ਦੀ ਸੇਵਾ ਕਰਦੇ ਆ ਔਰ ਫਿਰ ਡਾਊਨਟਾਊਨ ਜਾਣ ਵਾਲੀ ਗਰੁੱਪ ਵੀ ਬਣੀ ਹੋਈ ਆ, ਉੱਥੇ ਵੀ volunteers.
ਜੀ, ਠੀਕ ਹੈ। ਪਰ ਜਿਹੜਾ ਖਾਣਾ ਆਉਂਦਾ ਹੈ ਜੀ, ਜਿਸ ਤਰ੍ਹਾਂ ਡਰਾਈ ਰਾਸ਼ਨ ਜਿਹੜਾ, ਕਿ ਇਹਦੇ ਵਾਸਤੇ ਕੋਈ ਗਵਰਨਮੈਂਟ ਫੰਡਿੰਗ ਆਉਂਦੀ ਹੈ ਜਾਂ ਇਹ ਪਬਲਿਕ ਸਪੋਰਟ ਦੇ ਉੱਤੇ ਡਿਪੈਂਡੈਂਟ ਹੈ?
This is mostly government support, sorry, mostly community support.
Okay,
Community ਦੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਚੱਲ ਰਿਹਾ।
ਹਾਂ ਹਾਂ
ਸੋ ਓਵਰ ਦਾ ਈਅਰ ਆਪਣੇ ਕਈ ਇਵੈਂਟਸ ਹੁੰਦੇ ਆ ਜਿਨ੍ਹਾਂ ਦੇ ਰਾਹੀਂ ਫੰਡਰੇਜ਼ ਹੁੰਦਾ ਆ।
ਜੀ, ਓਕੇ। ਉਹਦੇ ਬਾਰੇ ਮੈਂ ਤੁਹਾਡੇ ਤੋਂ ਹੋਰ ਜਾਣਕਾਰੀ ਲੈਣਾ, ਪਰ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਕਾਫੀ ਸਾਲਾਂ ਤੋਂ ਤੁਸੀਂ ਵੀ ਜਾ ਰਹੇ ਹੋ ਉੱਥੇ, ਜਿਹੜੇ ਲੋਕ ਆ ਰਹੇ ਨੇ, ਟਰਸਟ ਡਿਵੈਲਪ ਹੋ ਗਿਆ, they know ਕਿ ਜੀ ਇਹ ਸਿਰਫ ਸਰਵ ਕਰਨ ਲਈ ਆ ਰਹੇ ਨੇ, ਦਾ ਕੋਈ ਮੋਟਿਵ ਨਹੀਂ ਹੈਗਾ।
Right,
ਤੁਸੀਂ ਹੁਣ ਜਿਸ ਤਰ੍ਹਾਂ ਕਿਹਾ ਕਿ ਬਿਲਡਿੰਗ ਹੁਣ ਤੁਸੀਂ ਉੱਥੇ ਬਣਾ ਰਹੇ ਹੋ, ਇੱਕ ਪਰਮਨੈਂਟ ਸਟਰਕਚਰ ਹੋ ਜਾਏਗਾ ਜਿੱਥੇ ਨਾ ਸਿਰਫ ਲੰਗਰ ਪਕਾਇਆ ਜਾਏਗਾ ਪਰ ਨਾਲ ਉਹ ਲੋਕਾਂ ਨੂੰ, ਕਿਉਂਕਿ ਬਹੁਤ ਸਾਰੀਆਂ ਗਵਰਨਮੈਂਟ ਸਪੋਰਟ ਸਰਵਿਸਿਜ਼ ਹੈਗੀਆਂ, ਆਰਗੇਨਾਈਜੇਸ਼ਨਸ ਹੈਗੀਆਂ, ਉਹਨਾਂ ਨਾਲ ਜੋੜਿਆ ਜਾਏਗਾ।
that's right. Yeah.
ਸੋ ਇਹ ਜਿਹੜਾ ਬਿਲਡਿੰਗ ਹੈਗੀ ਏ, ਇਹਦੇ ਵਾਸਤੇ ਹੁਣ ਜਗ੍ਹਾ ਲੈ ਲਈ ਗਈ ਹੈ ਜਾਂ ਜੇ ਜਗ੍ਹਾ ਲੈਣੀ ਹੈ, ਕੀ ਹੈਗਾ ਪ੍ਰੋਸੈਸ?
ਹਾਂਜੀ, ਨੇ ਆਪਾਂ ਬਿਲਡਿੰਗ ਲੈ ਲਈ ਆ, ਬਿਲਡਿੰਗ ਲੈ ਲਈ ਆ ਤਾਂ ਇਸ ਟਾਈਮ ਤੇ ਰੈਨੋਵੇਸ਼ਨ ਚੱਲ ਰਿਹਾ And ਉਮੀਦ ਆ ਵੀ 4-5 ਮਹੀਨਿਆਂ ਚ ਰੈਡੀ ਹੋ ਜੂ।
ਅੱਛਾ ਜੀ, okay. So by the end of the year we expect ਕਿ ਸ਼ੁਰੂ ਹੋ ਜਾਏਗਾ।
Yes.
ਚਲੋ, that's wonderful. ਤੇ ਜਿਹੜੇ ਲੋਕ ਉੱਥੇ ਆ ਰਹੇ ਨੇ ਓਵਰ ਦਾ ਇਅਰਸ, ਕਿਉਂਕਿ ਜੋ ਕੈਨੇਡਾ ਦੇ ਸਮੇਂ ਹਾਲਾਤ ਹੈਗੇ ਨੇ ਉਹਦੇ ਸਾਰੇ ਹੀ ਇਸ ਦੇ ਵਿੱਚ ਇਸ ਦਾ ਸ਼ਿਕਾਰ ਹੋਏ। ਫੂਡ ਬੈਂਕਸ ਤੋਂ ਇਹ ਰਿਪੋਰਟ ਆ ਰਹੀ ਕਿ ਜੀ ਬਹੁਤ ਜ਼ਿਆਦਾ ਨਿਰਭਰਤਾ ਜਿਹੜੀ ਹੈਗੀ ਹੈ, dependence on food banks has increased by about 36%, which is a matter of great concern.
Yeah.
So ਇੱਥੇ ਵੀ ਉਸ ਤਰ੍ਹਾਂ ਹੀ ਸਟੈਡੀ ਫਲੋ ਹੈਗਾ ਜਾਂ ਕਦੀ ਘਟਿਆ ਜਾਂ ਹੁਣ ਵਧਿਆ ਹੈਗਾ?
ਫਲੋ ਤਾਂ ਸਟੈਡੀ ਹੀ ਰਿਹਾ, ਪਰ ਅਸੀਂ ਦੇਖਦੇ ਹਾਂ ਵੀ ਜਿਹੜੇ ਲੋਕ ਆ ਰਹੇ ਆ ਉਹ ਥੋੜ੍ਹੇ ਜਿਹੇ ਹੁਣ ਸਾਰੀ ਫੈਮਲੀਜ਼ ਆ ਰਹੀਆਂ।
ਅੱਛਾ, ਓਕੇ, ਇੰਡੀਵਿਜੂਅਲਸ, ਹਾਂ ਹਾਂ
ਪਹਿਲਾਂ ਤਾਂ ਸੀਗੇ ਵੀ ਸਿੰਗਲ ਇੰਡੀਵਿਜੂਅਲਸ, ਤਾਂ ਹੁਣ ਜਿਹੜੇ ਸਪੈਸ਼ਲੀ ਨਵੇਂ ਇਮੀਗ੍ਰੈਂਟ ਆ, ਉਹ ਦੇਖਦੇ ਹਾਂ ਵੀ ਸਾਰੇ ਫੈਮਲੀਜ਼ ਬੱਚਿਆਂ ਸਮੇਤ ਫੈਮਲੀਜ਼ ਨਾਲ ਆ ਰਹੀਆਂ।
ਜੀ, ਹਾਂ ਹਾਂ ਸੋ ਸਭ ਨੂੰ ਖਾਣਾ ਉੱਥੇ ਦਿੱਤਾ ਜਾਂਦਾ, ਪ੍ਰੋਵਾਈਡ ਕੀਤਾ ਜਾਂਦਾ।
ਹਾਂਜੀ।
ਜਦੋਂ ਇਹ ਬਿਲਡਿੰਗ ਐਸਟੈਬਲਿਸ਼ ਹੋ ਜਾਏਗੀ, ਕੀ ਉਹਦੇ ਵਿੱਚ ਕੋਈ ਡਰਾਈ ਰਾਸ਼ਨ ਵਗੈਰਾ ਵੀ ਦੇਣ ਦਾ, ਜਿਸ ਤਰ੍ਹਾਂ ਫੂਡ ਬੈਂਕਸ ਕਰਨ, ਕੀ ਉਹ ਵੀ ਕੋਈ ਸੋਚ ਹੈਗੀ?
ਹਾਂਜੀ, ਉਹ ਵੀ ਸੋਚ ਹੈਗੀ ਆ। ਸੋ ਉੱਥੇ ਆਪਣੀ ਸੈਂਟਰਲ ਲੋਕੇਸ਼ਨ ਹੋ ਜਾਵੇਗੀ, ਤਾਂ ਉਹ ਹੁਣ ਇਸ ਟਾਈਮ ਤੇ ਵੀ ਆਪਣਾ ਕਈ ਗਰੋਸਰੀ ਸਟੋਰਸ ਦੇ ਨਾਲ ਪ੍ਰੋਗਰਾਮ ਬਣਿਆ ਹੋਇਆ ਵੀ ਗਰੋਸਰੀ ਸਟੋਰਸ ਤੋਂ ਪ੍ਰੋਡਿਊਸ ਲੈ ਕੇ, ਫਰੈਸ਼ ਫਰੂਟ ਵੈਜੀਟੇਬਲਸ ਲੈ ਕੇ ਤਾਂ ਸ਼ੈਲਟਰਸ ਤੱਕ ਪਹੁੰਚਾਇਆ ਜਾਂਦਾ। ਸੋ ਉਹ ਆਪਣੀ ਫਿਰ ਜਗ੍ਹਾ ਬਣ ਜੂਗੀ, ਤਾਂ ਉਹ ਫਿਰ ਉਹ ਰਾਸ਼ਨ ਉੱਥੇ ਹੀ ਰੱਖਿਆ ਜਾਊਗਾ।
ਓਕੇ, ਵੰਡਰਫੁਲ ਜੀ। ਤੁਹਾਡੇ ਤੋਂ ਹੋਰ ਜਾਣਕਾਰੀ ਲੈਣੀ ਜੀ, ਕਿਉਂਕਿ ਫੰਡ ਰੇਜ਼ਿੰਗ ਰਾਹੀਂ ਹੀ ਤੁਸੀਂ ਸਾਰੀ ਫੰਡਸ ਰੇਜ਼ ਕਰਦੇ ਹੋ, ਉਸ ਤੋਂ ਬਾਅਦ ਇਹ ਸਰਵਿਸਿਜ਼ ਜਿਹੜੀਆਂ ਤੁਸੀਂ ਦਿੰਦੇ ਹੋ। ਪਰ ਦੱਸ ਦਈਏ ਜੀ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ ਸੁਖੀ ਬਾਤ ਮੋਟਰਸ ਦੇ ਸਹਿਯੋਗ ਦੇ ਨਾਲ। ਇਹਨਾਂ ਦਾ ਐਡਰੈਸ ਹੈ 15437 ਫਰੇਜ਼ਰ ਹਾਈਵੇ, ਸਰੀ। ਹਰ ਕਿਸਮ ਦੀ ਗੱਡੀ ਤੁਸੀਂ ਇਹਨਾਂ ਕੋਲ ਜਾ ਕੇ ਲੈ ਸਕਦੇ ਹੋ। ਇਹਨਾਂ ਦਾ ਫੋਨ ਨੰਬਰ ਹੈ 604 580 1000। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ ਜਾਂ ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਗੱਲਬਾਤ ਕਰੋ ਨੀਰਾ ਅਗਨੀਹੋਤਰੀ ਨਾਲ। 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ। ਤੁਹਾਨੂੰ ਵਾਅਦਾ ਕਰਦੇ ਨੇ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ। 604-597-2284 ਇਹਨਾਂ ਦਾ ਫੋਨ ਨੰਬਰ ਹੈ। ਤੇ ਸਾਡੇ ਤੀਸਰੇ ਸਹਿਯੋਗੀ ਹਨ AMC insurance. ਹਰ ਕਿਸਮ ਦੀ ਇੰਸ਼ੋਰੈਂਸ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀਆਂ 10 ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ। Home, auto, travel, business, life ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ। ਸਵੇਰੇ 9 ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਹਫਤੇ ਦੇ ਸੱਤੋਂ ਦਿਨ ਖੁੱਲ੍ਹੇ ਰਹਿੰਦੇ ਨੇ। 604-507-6666 ਇਹਨਾਂ ਦਾ ਫੋਨ ਨੰਬਰ ਹੈ। Navjot Kaur Sanghera ਜੀ ਸਾਡੇ ਨਾਲ ਸਾਂਝ ਪਾ ਰਹੇ ਨੇ, ਗੁਰੂ ਨਾਨਕ ਫ੍ਰੀ ਕਿਚਨ ਤੋਂ ਸਾਡੇ ਮਹਿਮਾਨ ਨੇ। ਜੋ ਗੁਰੂ ਨਾਨਕ ਫ੍ਰੀ ਕਿਚਨ ਸੇਵਾ ਨਿਭਾ ਰਹੀ ਹੈ ਜੀ, ਉਸ ਵਿੱਚ ਕਮਿਊਨਿਟੀ ਦੀ ਸਪੋਰਟ ਨਾਲ ਹਰ ਸੈਟਰਡੇ ਸੰਡੇ ਜਾ ਕੇ, ਉਸ ਤੋਂ ਇਲਾਵਾ ਜਦੋਂ ਵੀ ਕੋਈ ਮਹੱਤਵਪੂਰਨ ਦਿਨ ਹੁੰਦਾ ਹੈ, ਮਦਰਸ ਡੇ ਹੁੰਦਾ ਹੈ ਜਾਂ ਕੋਈ ਹੋਰ ਦਿਨ ਹੁੰਦਾ ਹੈ, ਉਸ ਦਿਨ ਵੀ ਜਾ ਕੇ ਇਹ ਸਪੋਰਟ ਪ੍ਰੋਵਾਈਡ ਕਰਦੇ ਨੇ। ਸੋ ਹੁਣ ਗੱਲ ਕਰੀਏ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਕੰਮ ਕੀਤਾ ਜਾ ਰਿਹਾ ਹੈ, ਮੈਂ ਦੇਖਦਾ ਕਿ ਨੌਜਵਾਨ ਬੱਚੇ ਬੜੇ ਜੁੜ ਰਹੇ ਹੈਗੇ ਨੇ and that is a matter of great pride. You also being a mother, ਤੁਸੀਂ ਜਾ ਕੇ ਉੱਥੇ ਦੇਖਦੇ ਹੈਗੇ ਹੋ। ਸੋ ਖਾਸ ਤੌਰ ਤੇ ਯੰਗਸਟਰਸ ਦਾ ਕੀ ਐਕਸਪੀਰੀਅੰਸ ਹੈਗਾ, ਉਹ ਇਹ ਸਭ ਚੋਂ ਕੀ ਸਿੱਖ ਰਹੇ ਹੈਗੇ ਨੇ?
ਬਹੁਤ ਕੁਝ ਸਿੱਖ ਰਹੇ ਆ, mostly compassion. They're learning compassion. ਕਿਸੇ ਦੀ ਸਿਚੁਏਸ਼ਨ ਜੱਜ ਕਰਨ ਦੇ ਬਜਾਏ ਉਸ ਨੂੰ ਮਦਦ ਕਿਸ ਤਰ੍ਹਾਂ ਕਰਨੀ ਆ। ਔਰ ਮੈਂ ਇਹ ਵੀ ਦੇਖਦੀ ਹਾਂ ਵੀ ਆਪਣੇ ਨੌਜਵਾਨ, ਉਹਨਾਂ ਦੀ ਸਿੱਖੀ ਦੇ ਨਾਲ ਲਗਨ ਜ਼ਿਆਦਾ ਲੱਗਦੀ ਆ ਇਸ ਸੇਵਾ ਦੇ ਰਾਹੀਂ, because ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਸਿੱਖੀ ਸਿਧਾਂਤ ਉਹ ਸਿੱਖਦੇ ਆ, you know ਵੀ ਹਰ ਜੀਅ ਦੇ ਵਿੱਚ ਰੱਬ ਵਸਦਾ, ਸਰਬੱਤ ਦਾ ਭਲਾ ਕਰਨਾ, ਉਹ ਸਿੱਖੀ ਸਿਧਾਂਤਾਂ ਨੂੰ ਪ੍ਰੈਕਟੀਕਲੀ ਉਹ ਐਕਸਪੀਰੀਅੰਸ ਕਰਦੇ ਆ। ਔਰ ਖਾਸ ਕਰਕੇ ਉਹਨਾਂ ਲੋਕਾਂ ਦੀ ਹੈਲਪ ਕਰ ਸਕਦੇ ਆ ਜਿਹੜੇ ਕਿ ਸਭ ਤੋਂ ਜ਼ਿਆਦਾ ਲੋੜਵੰਦ ਆ।
ਵਲਨਰੇਬਲ ਹੈਗੇ ਨੇ ਇਸ ਸਮੇਂ, ਬਿਲਕੁਲ।
ਸੋ ਇਸ ਗੱਲ ਦੇ ਵਿੱਚੋਂ ਉਹ ਨੌਜਵਾਨ ਬਹੁਤ ਇਨਸਪੀਰੇਸ਼ਨ ਲੈਂਦੇ ਆ।
Oh wonderful, that's great. And ਇਹ ਤਾਦਾਦ ਹਰ ਸਾਲ ਵੱਧਦੀ ਜਾ ਰਹੀ ਹੈ।
ਐਗਜ਼ੈਕਟਲੀ।
ਤੇ ਸੇਵਾ ਕਰਨ ਲਈ ਕੀ ਲੰਗਰ ਜਿੱਥੇ ਪੱਕਦਾ ਉੱਥੇ ਵੀ ਇਹ ਸੇਵਾ ਨਿਭਾਉਂਦੇ ਨੇ ਜੀ?
ਉੱਥੇ ਵੀ ਸੇਵਾ ਨਿਭਾਉਂਦੇ ਆ। ਬਹੁਤ ਖਾਸ ਕਰਕੇ ਤਾਂ ਡਾਊਨਟਾਊਨ ਲੰਗਰ ਵਰਤਾਉਣ ਦੇ ਵਿੱਚ ਸੇਵਾ ਕਰਦੇ ਆ, ਪਰ ਮਾਰਨਿੰਗ ਟਾਈਮ ਕੁਕਿੰਗ ਸੇਵਾ ਦੇ ਵਿੱਚ ਵੀ ਆ ਰਹੇ ਆ।
That's great. Okay ਜੀ, ਜੁਲਾਈ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਜੁਲਾਈ 14 ਨੂੰ ਤੁਹਾਡਾ ਇੱਕ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਹੈ, ਵਾਕਾਥੌਨ ਤੇ ਬਾਈਕਾਥੌਨ, ਜਿਹਦੇ 'ਚ ਕਿ ਤੁਸੀਂ ਫੰਡਸ ਰੇਜ਼ ਕਰਨ ਜਾ ਰਹੇ ਹੋ। ਇਹਦੇ ਬਾਰੇ ਦੱਸੋ ਕਿ ਕਿੱਥੇ ਹੋ ਰਿਹਾ ਹੈ, ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ, ਕੀ ਕੁਝ ਹੋਏਗਾ ਇਹਦੇ ਵਿੱਚ?
ਓਕੇ, ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਬਾਈਕ ਵੀ ਆ ਤੇ ਵਾਕ ਵੀ ਆ।
Okay.
So anybody can participate. Registration ਲਈ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਰਜਿਸਟਰ ਕਰ ਸਕਦੇ ਆ, gnfk.org।
Okay.
ਤੇ ਉਹਦੇ ਵਿੱਚ ਤੁਹਾਡੇ ਆਪਸ਼ਨਸ ਹੈਗੇ ਆ ਵੀ ਤੁਸੀਂ if you are a bike rider, no professional experience required, ਕੋਈ ਵੀ ਆ ਸਕੇ, ਕੋਈ ਵੀ ਵਿੱਚ ਪਾਰਟਿਸਿਪੇਟ ਕਰ ਸਕਦਾ। There's a 100 kilometer bike ride, a 60 kilometer bike ride, and also if you're not a bike rider, then a walk. 10 kilometer walk, 5 kilometer walk. So ਜਦੋਂ ਤੁਸੀਂ ਵੈਬਸਾਈਟ ਤੇ ਜਾ ਕੇ ਰਜਿਸਟ੍ਰੇਸ਼ਨ ਕਰਦੇ ਆ, ਤੁਸੀਂ ਕਿਸੇ ਵੀ ਇੱਕ ਇਵੈਂਟ ਲਈ ਰਜਿਸਟਰ ਕਰ ਸਕਦੇ ਆ। Event is taking place July 14, July 14 ਨੂੰ, ਤੇ ਆਪਣੇ ਗੁਰਦੁਆਰਾ ਸੁਖਸਾਗਰ ਸਾਹਿਬ ਸਾਰੇ ਇਕੱਠੇ ਹੋਊਗੇ ਸਵੇਰੇ ਤੇ ਉੱਥੋਂ ਫਿਰ ਹਰੇਕ ਗਰੁੱਪ ਹੌਲੀ ਹੌਲੀ ਫਰਦਰ ਤੁਰੇਗਾ, ਹਾਂਜੀ।
ਅੱਗੇ ਫਰਦਰ ਉਹਨਾਂ ਨੂੰ ਦਿੱਤਾ ਜਾਏ। ਓਕੇ, ਪਹਿਲਾਂ ਵੀ ਜੀ ਇਹ ਕਰਵਾਇਆ ਜਾ ਚੁੱਕਿਆ ਹੈਗਾ ਐਂਡ ਇਹਦੇ ਚ ਅਗੇਨ ਲੋਕਾਂ 'ਚ ਬੜਾ ਉਤਸ਼ਾਹ ਹੁੰਦਾ ਹੈ, ਖਾਸ ਤੌਰ ਤੇ ਜਿਹੜੇ ਬਾਈਕ ਰਾਈਡਰਸ ਹੈਗੇ ਨੇ, ਉਹ ਡਾਕਟਰ ਸਾਹਿਬ ਵੀ ਉਹਦੇ 'ਚ ਪਾਰਟਿਸਿਪੇਟ ਕਰਦੇ ਨੇ, ਮੈਨੂੰ ਪਤਾ ਹੈ। ਤੇ that's really good ਕਿਉਂਕਿ ਕਮਿਊਨਿਟੀ ਦੀ ਇਨਵੋਲਵਮੈਂਟ ਨਾਲ ਹੀ ਪ੍ਰੋਗਰੈਸ ਹੋ ਸਕਦਾ ਹੈ and this is a prime example where everybody comes together and ਨਾ ਸਿਰਫ ਉਹ ਆਪ ਇੰਜੋਏ ਕਰਦੇ ਨੇ ਪਰ ਨਾਲ ਇੱਕ ਨੇਕ ਕਾਜ਼ ਵਿੱਚ ਵੀ ਉਹ ਸ਼ਾਮਲ ਹੁੰਦੇ ਨੇ। ਅੱਛਾ, ਉਸ ਤੋਂ ਇਲਾਵਾ ਸਾਰੇ ਸਾਲ ਦੇ ਭਰ ਵਿੱਚ ਵੀ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਰਹਿੰਦਾ ਹੈ। ਇਹ ਨਹੀਂ ਕਿ ਸਿਰਫ ਖਾਣਾ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ, ਹੈਂਪਰਸ ਵੀ ਬਣਾਏ ਜਾਂਦੇ ਨੇ, ਉਹ ਵੀ ਦਿੱਤੇ ਜਾਂਦੇ ਨੇ ਬੱਚਿਆਂ ਨੂੰ ਜਾਂ ਜਿਹੜੇ ਵਲਨਰੇਬਲ ਔਰਤਾਂ ਹੈਗੀਆਂ ਨੇ। ਉਹ ਕਦੋਂ ਕਦੋਂ ਪ੍ਰੋਗਰਾਮ ਹੁੰਦੇ ਨੇ?
Those happen throughout the year. So hamper program happens around Valentine's Day. And ਦੂਸਰੇ September ਦੇ ਵਿੱਚ Mother's Day ਦੇ ਵਿੱਚ ਵੀ, ਹਾਂਜੀ।
Mother's Day ਦੇ ਵਿੱਚ ਵੀ ਸ਼ਾਇਦ ਹੁੰਦਾ ਹੈ
And then school supplies ਵੀ ਸਕੂਲ ਸਪਲਾਈਜ਼ ਦਿੱਤੀਆਂ ਜਾਂਦੀਆਂ ਸਪਟੈਂਬਰ ਦੇ ਵਿੱਚ।
ਹਾਂਜੀ, school supplies ਦਿੱਤੀਆਂ ਜਾਂਦੀਆਂ। ਹਾਂ ਹਾਂ।
ਐਂਡ then Christmas ਵੇਲੇ ਟੌਇਜ਼ ਇਕੱਠੇ ਕਰਕੇ ਦਿੱਤੇ ਜਾਂਦੇ ਆ।
ਓਕੇ, ਸੋ ਅਰਾਊਂਡ ਦਾ ਈਅਰ ਸਾਰਾ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਰਹਿੰਦਾ ਹੈ।
Around the year, ਹਾਂਜੀ।
ਓਕੇ, ਇਸ ਤੋਂ ਬਾਅਦ ਜੀ ਇਹ ਹੁਣ ਜਦੋਂ ਇਹ ਹੋਏਗਾ, ਇਸ ਤੋਂ ਬਾਅਦ ਅਗਸਤ ਮਹੀਨੇ ਵਿੱਚ ਵੀ ਤੁਸੀਂ ਇੱਕ ਟੂਰਨਾਮੈਂਟ ਕਰਵਾਉਣ ਜਾ ਰਹੇ ਹੋ?
ਯੈਸ, ਅਗਸਤ ਦੇ ਵਿੱਚ ਸਾਡਾ ਗੋਲਫ ਟੂਰਨਾਮੈਂਟ ਹੋਵੇਗਾ, ਅਗਸਤ 23rd, and ਉਹਦੇ ਵਿੱਚ ਵੀ it's a wonderful community event, a wonderful environment. ਸਾਰੇ ਬਹੁਤ ਮਜ਼ਾ ਲੈਂਦੇ ਆ ਉੱਥੇ ਆ ਕੇ। Yeah, it's a very good event.
Okay, that is on August 23rd.
August 23rd.
Okay ਜੀ, ਸੋ ਇਹ ਸਾਰੀ ਜਾਣਕਾਰੀ ਜੀ ਤੁਹਾਡੀ ਵੈਬਸਾਈਟ ਜਿਹੜੀ ਹੈਗੀ ਉੱਥੇ ਜਾ ਕੇ ਲਈ ਜਾ ਸਕਦੀ ਹੈ। ਓਕੇ ਨਵਜੋਤ ਜੀ, ਬੜੀ ਸੋਹਣੀ ਤੁਸੀਂ ਗੱਲਾਂ ਕੀਤੀਆਂ ਨੇ।
ਕਮਿਊਨਿਟੀ ਪ੍ਰਾਈਡ ਹੈਗੀ ਹੈ ਸਾਡੀ ਇਹ ਆਰਗੇਨਾਈਜੇਸ਼ਨ, ਜਿਹੜੀ ਕਿ ਬਿਨਾਂ ਤੁਸੀਂ ਕਿਹਾ ਕੋਈ ਪੇਡ EMPLOYEE ਨਹੀਂ ਹੈਗੇ, ਸਾਰੇ ਵੋਲੰਟੀਅਰਸ ਨੇ, ਆਲ are well established, ਉਸ 'ਚੋਂ ਸਮਾਂ ਕੱਢ ਕੇ ਇਹ ਆ ਕੇ ਇਹਨਾਂ ਪ੍ਰੋਗਰਾਮਸ ਵਿੱਚ ਹਿੱਸਾ ਲੈਂਦੇ ਨੇ। ਅਖੀਰ ਦੇ ਵਿੱਚ ਹੋਰ ਕੋਈ ਇਨਫੋਰਮੇਸ਼ਨ ਜਿਹੜੀ ਮਿਸ ਹੋ ਗਈ ਹੋ, ਜਿਹੜੀ ਸਾਡੇ ਦਰਸ਼ਕਾਂ ਨੂੰ ਜਾਣਨੀ ਜ਼ਰੂਰੀ ਹੈ, and they also, if they want to be a part of this, ਕੋਈ ਵੋਲੰਟੀਅਰ ਕਰਨਾ ਚਾਹੁੰਦਾ ਹੈ ਜਾਂ ਸਪੋਰਟ ਕਰਨਾ ਚਾਹੁੰਦਾ ਹੈ, ਕਿਵੇਂ ਅੱਗੇ ਆ ਸਕਦਾ ਹੈ?
ਯਾ, ਆਪਣੀ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਚੱਲ ਰਿਹਾ। ਸੋ ਉਮੀਦ ਆ ਵੀ ਸਾਰੇ ਹੁੰਮ ਹੁਮਾ ਕੇ ਪਾਰਟਿਸਿਪੇਟ ਕਰਨ ਆਪਣੀ ਬਾਈਕਾਥਨ ਦੇ ਵਿੱਚ, ਅਗਾਂਹ ਜਾ ਕੇ ਆਪਣੇ ਗੋਲਫ ਟੂਰਨਾਮੈਂਟ ਦੇ ਵਿੱਚ। ਤੇ ਉਸ ਤਰ੍ਹਾਂ ਵੀ ਜੇ ਤੁਸੀਂ ਕੋਈ ਵੀ ਸੇਵਾ ਲੈਣੀ ਚਾਹੁੰਦੇ ਆ ਤਾਂ ਵੈਬਸਾਈਟ ਤੇ ਜਾ ਕੇ ਸਾਡੇ ਨਾਲ ਕੰਟੈਕਟ ਕਰੋ ਐਂਡ ਜ਼ਰੂਰ ਇਨਵੋਲਵ ਹੋਵੋ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਆ ਕੇ ਸਾਡੇ ਨਾਲ ਇਹ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨ ਲਈ।
Thank you ਜੀ।
And I'm hopeful and I'm very sure ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਦੁਬਾਰਾ ਤੋਂ ਸ਼ਾਮਲ ਹੋ ਕੇ ਇਹਨਾਂ ਪ੍ਰੋਗਰਾਮਸ ਨੂੰ ਕਾਮਯਾਬ ਕਰੋਗੇ, ਕਿਉਂਕਿ ਤੁਹਾਡੀ ਇਨਵੋਲਵਮੈਂਟ ਨਾਲ ਹੀ ਇਹ ਪ੍ਰੋਗਰਾਮਸ ਚੱਲਦੇ ਨੇ ਤੇ ਉਹ ਵਲਨਰੇਬਲ ਲੋਕ ਜਿਨ੍ਹਾਂ ਨੂੰ ਕਿ ਜ਼ਰੂਰਤ ਹੈ ਸਾਡੀ ਵਾਕਿਆ 'ਚ ਹੀ, ਕਿਉਂਕਿ ਗੁਰੂ ਨਾਨਕ ਦਾ 20 ਰੁਪਏ ਦਾ ਲੰਗਰ ਅੱਜ ਵੀ ਦੁਨੀਆ ਭਰ ਵਿੱਚ ਚੱਲ ਰਿਹਾ ਹੈ। ਤੇ ਗੁਰਦੁਆਰਿਆਂ ਜਿੱਥੇ ਅਸੀਂ ਜਾਂਦੇ ਹਾਂ, ਆਫ ਕੋਰਸ ਅਸੀਂ ਲੰਗਰ ਤਾਂ ਛਕਦੇ ਹੀ ਹਾਂ, ਪਰ ਉਹਨਾਂ ਲੋਕਾਂ ਤੱਕ ਪਹੁੰਚ ਕਰਕੇ ਜਿਨ੍ਹਾਂ ਨੂੰ ਵਾਕਿਆ 'ਚ ਹੀ ਜ਼ਰੂਰਤ ਹੈ ਇਸ ਖਾਣੇ ਦੀ, ਉਹ ਇਹ ਗੁਰੂ ਨਾਨਕ ਫ੍ਰੀ ਕਿਚਨ ਕਰ ਰਿਹਾ ਹੈ। ਸੋ ਜ਼ਰੂਰ ਆ ਕੇ ਸਪੋਰਟ ਕਰੋ। gnfk.org ਤੇ ਜਾ ਕੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਨਾਲ ਹੀ ਦੱਸ ਦਈਏ ਕਿ ਸਾਡੇ ਅਗਲੇ ਸਹਿਯੋਗੀ ਹਨ ਪ੍ਰੋਗਰਾਮ ਦੇ ਵਿੱਚ ਬਸੰਤ ਮੋਟਰਸ, 16315 ਫਰੇਜ਼ਰ ਹਾਈਵੇ ਤੇ ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈਗਾ ਹੈ। ਹਰ ਕਿਸਮ ਦੀ ਗੱਡੀ ਤੁਹਾਨੂੰ ਇੱਥੋਂ ਮਿਲੇਗੀ। ਹੋਰ ਜਾਣਕਾਰੀ ਲਈ 604-572-7880 ਤੇ ਜਾ ਸਕਦੇ ਹੋ। ਤੇ ਜੇਕਰ ਤੁਸੀਂ ਕੈਨੇਡੀਅਨ ਹੋ ਤੇ ਅਮਰੀਕਾ ਜਾਣ ਲਈ ਤੁਹਾਨੂੰ ਰੋਕਿਆ ਗਿਆ ਹੈ ਕਿਸੇ ਕਾਰਨ ਕਰਕੇ, ਤਾਂ ਤੁਸੀਂ ਸੰਪਰਕ ਬਣਾਓ US entry waiver services ਦੇ ਨਾਲ। ਇਹਨਾਂ ਦੇ ਨੇ ਕਹਿਣਾ ਹੈ ਕਿ ਜੀ ਇਹ ਤੁਹਾਨੂੰ ਮਦਦ ਕਰਨਗੇ ਤੇ ਤੁਹਾਨੂੰ ਅਮਰੀਕਾ ਦੇ ਵਿੱਚ ਜਾਣ ਦੇ ਵਿੱਚ ਇਹ ਤੁਹਾਡੀ ਪੂਰੀ ਫਾਈਲ ਤਿਆਰ ਕਰਕੇ ਤੁਹਾਨੂੰ ਉੱਥੋਂ ਦਾ ਵੇਵਰ ਲੈ ਕੇ ਦੇਣਗੇ। 7164 128th street, ਸਰੀ ਇਹਨਾਂ ਦਾ ਆਫਿਸ ਹੈਗਾ। ਫੋਨ ਨੰਬਰ ਹੈ 604-562-8140। ਤੇ ਸਾਡੇ ਅਖੀਰਲੇ ਸਪਾਂਸਰ ਹਨ ਭਰਤ ਜਿਊਲਰਸ, ਯੂਨਿਟ ਨੰਬਰ 115, 8120 128th street, ਸਰੀ। ਹਰ ਕਿਸਮ ਦੀ ਜਿਊਲਰੀ ਤੁਹਾਨੂੰ ਇੱਥੋਂ ਮਿਲੇਗੀ ਅਤੇ ਬਹੁਤ ਹੀ ਵਾਜਬ ਰੇਟਸ ਦੇ ਉੱਤੇ। 604-593-1111 ਇਹਨਾਂ ਦਾ ਫੋਨ ਨੰਬਰ ਹੈਗਾ। ਸੋ ਪ੍ਰੋਗਰਾਮ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ ਤੇ ਆਸ ਕਰਦੇ ਹਾਂ ਕਿ ਵੱਧ ਚੜ੍ਹ ਕੇ ਤੁਸੀਂ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਇਸ ਨੂੰ ਕਾਮਯਾਬ ਬਣਾਓਗੇ ਅਤੇ ਗੁਰੂ ਨਾਨਕ ਫ੍ਰੀ ਕਿਚਨ ਦੇ